ਮਾਲੂ ਲਾ ਯਾਰ ਲੈ, ਕੋਈ ਗੱਲ ਨਹੀਂ ਮੰਡੀ ਹੈ।
ਤੂੰ ਆਇਆ ਸੋਚ ਜਾ ਜਾ ਐਵੇਂ ਦਬਾ ਬੋਲਣ ਦੇ ਯਾਰ ਸਾਰੇ ਪਸ਼ੂ।
ਕਾਲੇ ਸੌਦਾ ਮੈਂ ਤਾਂ ਦੱਸਤਾ ਸੱਤ ਹਜ਼ਾਰ ਦੇ ਪੁੱਠੇ ਨੂੰ।
ਸੱਤ ਦਿਨ ਦਾ ਹੈ ਨਹੀਂ, ਇੱਕ ਲੰਗ ਮਰ ਜਾਂਦੀ ਹੈ।
ਲੰਗ ਦੇ ਗਿੱਲੇ ਗੁੱਲੇ ਕਰਕੇ ਮਾਰੀ ਜਾਂਦੇ ਬਰਸਾਤ ਤੇ ਤੈਨੂੰ ਪਤਾ ਚੰਗੇ ਪਸ਼ੂ ਲੰਗ ਮਾਰਦੇ ਆ।
ਚਾਲੀ ਹਜ਼ਾਰ ਰੁਪਏ ਦੇ ਨੇ ਵੀਰੇ ਸਾਰੀਆਂ ਦਾ।
ਠੀਕ ਆ ਨੀ ਯਾਰ, ਆ ਗਿਆ ਯਾਰ।
ਆ ਵਜਨ ਦੇਖ ਕੇ ਆਵਾਂਗਾ, ਵਜਨ ਦੇ ਪੈਸੇ ਲਾਉਣੇ ਨੇ।
ਹਾਂ ਬੱਚਾ ਦੇਖ ਆਹਾ।
ਸਾਰਾ ਕੁਝ ਦੇਖ ਲਿਆ ਮੈਂ।
ਨਹੀਂ ਬੱਚ ਭਾਰੀ ਨੇ ਹੁਣ ਬੜਾ ਆ ਗਿਆ।
ਯਾਰ ਦੋ ਨੇ ਨਾ ਚ ਦੋ ਤੇ ਇੱਕ ਆਹ, ਬਾਕੀ ਦਾ ਹੌਲਾ ਹੀ ਆ ਸਾਰਾ ਮਾਲ।
ਹੋਲੇ।
ਕਿਉਂ ਓਏ?
ਲੱਸੀਆਂ ਨੇ ਵੀ।
ਤੂੰ ਕਿੱਥੇ ਜਾਂਦਾ ਹੈ?
ਮੋਟੀਆਂ ਨਹੀਂ ਹੈਗੀਆਂ।
ਛੱਤ ਦਾ ਤੈਨੂੰ ਕਹਿੰਦਾ ਖਾਸੇ ਬਣ ਗਏ ਫਿਰ।
ਪੈਸੇ ਬਣ ਗਏ।
ਇਹਨਾਂ ਦਾ ਵਜਨ ਹੈ ਨੀ ਭਰਾਵਾ।
ਹਾਂ, ਗਾਹਾਂ ਵੀ ਤੋਂ ਪੈਸੇ ਕਮਾਉਣੇ।
ਦੇਂਗੇ ਕਿੰਨੇ ਨੇ ਯਾਰ? ਸਹੀ ਦਸ ਵੀ ਨਹੀਂ ਦੋਸਤ ਜੀ ਸਾਰੇ ਮੁੱਗੀ ਮੁਕਾ ਪੁੱਠੇ ਦੇ ਸਾਲ ਛੱਡ।
ਹਾਂ।
ਕਿੰਨੇ ਦੀਆਂ ਦਊਂਗਾ ਲੈਣ ਦੇਣ।
ਸੋਚਣ ਜੇ ਕੋ ਪੈ ਗਿਆ
ਚੱਲ ਕਾਹਦਾ ਮੈਂ ਪੈਣਾ ਹੈ।
ਹਿਸਾਬ ਤਾਂ ਲਾ
ਮੈਨੂੰ ਭਾ ਪੱਤੇ ਦੱਸ ਪਤਾ ਲੱਗੇ ਨਹੀਂ ਦਵਾਂਗੇ।
ਹਿਸਾਬ ਲਾਊਗਾ ਫੇਰ।
ਸੋਚਣ ਨੂੰ ਕਾਹਦਾ, ਮੈਨੂੰ ਕਾਹਦਾ ਲੋੜ ਹੈ ਸੋਚਣ ਪੈਣ ਦੀ? ਉਹ ਯਾਰ ਨਹੀਂ ਵਿਕ ਰਹੇ ਕੋਈ।
ਮਾਲ ਆ ਬਈ ਅਗਲੇ ਦਾ ਨਹੀਂ ਵੀ।
ਨਗ ਮੰਗ ਵੀ ਕੱਢਣੇ ਨੇ।
ਹਾਂ ਬਈ, ਉਹੀ ਸੱਚ ਮਾਰ ਕੇ ਦੱਸੂ ਕਿੰਨੇ ਬਣ ਗਏ।
ਕਿੰਨੇ ਨਗ ਨੇ ਬਾਈ?
ਗਿਆਰਾਂ।
ਗਿਆਰਾਂ।
ਦਸ ਦੇ ਵੀ ਨਹੀਂ ਦੇਣੇ ਆ ਮੁੱਗੀ।
ਨਗ ਸੱਠ ਹਜ਼ਾਰ ਦੇ ਪਾ ਲਾ।
ਪੰਤਾਲੀ ਹਜ਼ਾਰ ਰੁਪਏ ਦੇ ਦੇਣੇ ਆ।
ਉਰੇ ਫੜਾ ਫੜਾ ਫੜਾ।
ਬਸ।
ਮਾੜੀ ਜਿਹੀ ਸਾਈਦਾ ਕੱਢ ਦੇ।
ਬਸ ਆਈ ਦਾ।
ਉਹ ਨਹੀਂ ਖੜਤਾ ਯਾਰ, ਲੱਗ ਗਿਆ ਯਾਰ। ਨਹੀਂ ਫੜਾਓ।
ਸਾਈ ਹੁਣ ਤਾਂ ਸਾਈ ਬਣਨੀ ਨਾ ਪੱਕੀ।
ਪਰ ਫਿਰ ਪੰਜ
ਦੇ ਦੇਣਗੇ ਸਾਈਦਾ ਕੱਢ ਦੇ। ਸਾਈਦਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉੱਪਰ ਨਹੀਂ ਫਿਰ ਚੱਲਣਾ ਕੰਮ।
ਇੱਕ ਬਸ ਇੱਕ ਹਜ਼ਾਰ ਰੁਪਇਆ ਪਾਉਂਗਾ।
ਪਾਣੀ ਪਈ ਹੱਥਾਂ ਤੋਂ।
ਉਰੇ ਆ, ਉਰੇ ਆ, ਉਰੇ ਆ। ਕੋਈ ਗੱਲ ਨਹੀਂ ਬਾਈ, ਹੁਣ ਇਹ ਉਧਰ ਚੱਲਦਾ ਬਾਈ, ਹੁਣ ਨਾ ਵਿੱਚ ਬੋਲੀ।
ਚਲਾ ਦੇ ਉਹਨੂੰ, ਚਲਾ ਦੇ। ਗਿਆਰਾਂ ਦੇ ਪੈਂਤਾਲੀ
ਆ ਯਾਰ ਕਿੱਧਰ ਭੱਗ ਗਿਆ ਉਹ?
ਆਪਣਾ ਬਾਬ ਰਹੀ ਦੀ।
ਮੈਂ ਸੁਣਾਨੀਆਂ ਕਵੀ ਦੀ।
ਕਿੰਨਾ ਕਹਿੰਦਾ? ਪੰਤਾਲੀ ਪੰਤਾਲੀ ਲਾਤਾ।
ਆ ਫੜ।
ਬਾਕੀ ਤੱਕੇ ਰੱਖਿਆ ਹੀ ਵੀ।
ਇੱਕ ਹਜ਼ਾਰ ਰੁਪਇਆ ਹੋਰ ਪਾ ਲੈ।
ਨਾ ਨਾ, ਪੈਂਦੀ ਨੇ ਜੀ।
ਜਦ ਇਹ ਕਰਦੇ ਹਾਂਗਾ ਸ਼ੇਰਾ ਪੁੱਤ ਕੀ ਹੈ ਜਦੋਂ ਦੁਬਾਰਾ ਹੀ ਹੋ ਗਿਆ।
ਯਾਰ ਛੋਟੀਆਂ ਬੋਤਲ ਲੰਗੜੀਆਂ ਤੈਨੂੰ ਜਦੋਂ ਲੰਗੜੀਆਂ ਹੋਈਆਂ।
ਨਹੀਂ ਵੇਚ ਨਾ ਵੇਚ ਤੇਰੀ ਮਰਜ਼ੀ, ਆਪਾਂ ਨੂੰ ਕੋਈ ਲਾਲਚ ਨਹੀਂ। ਗੱਲ ਫੜੂੰਗਾ ਪਰ ਜਦੋਂ ਦੁਬਾਰਾ ਇਹ ਹੋ ਗਿਆ ਇਹ ਫੁੱਲ ਵਾਂਗੂ ਥੱਲੇ ਜਾਣਗੀਆਂ।
ਜਾਣਗੀਆਂ ਤਾਂ ਚੜਦੇ ਚੜੇ ਹੁੰਦੇ।
ਪੰਜਾਹ ਪਸ਼ੂ ਖਰੀਦੇ ਤੇ ਨੇ, ਬਾੜਾ ਪੱਟ ਲਿਆ ਤਾਂ ਛੋਟੀਆਂ ਸਾਨੂੰ ਦੜੇ ਦੇ ਵਿੱਚ ਪਈਆਂ ਦੀਆਂ ਨੇ।
ਪੰਜਾਹ ਪਸ਼ੂ ਲਿਆ ਤੁਹਾਡੇ ਕਿਆ ਤੁਹਾਡੇ ਕਹਿਣ ਤੇ ਗੱਲ ਠੀਕ ਆ, ਸਹੀ ਗੱਲ ਹੈ, ਤੁਸੀਂ ਸਹੀ ਕਹਿ ਤਾ ਆਪਣੀ ਵਜ੍ਹਾ ਆਪਣੀ, ਮੈਨੂੰ ਪਤਾ ਮੈਂ ਕਿੱਥੇ ਨੂੰ ਲਈਆਂ ਤੇ ਵਿੱਚ ਬੱਕਰੀਆਂ ਇੱਥੇ ਵੀ ਲਈਆਂ ਤੇ ਵਿੱਚ ਇੱਥੇ ਵੀ ਲਈਆਂ ਤੇ ਵਿੱਚ ਇੱਥੇ ਵੀ ਲਈਆਂ ਦੀਆਂ।
ਉਹ ਬੱਚੇ ਤੇਰੇ ਚੰਗੇ ਮਾੜੇ ਭੇਜ ਓਏ।
ਪੰਜਾਹ ਹਾਂ ਉਹੀ ਪੰਜਾਹ ਪਸ਼ੂ ਇਕੱਠੇ ਖਰੀਦੇ ਤੇ ਨੇ ਵਿੱਚ, ਮੈਨੂੰ ਪਤਾ ਕੀ ਰੇਟ ਨੂੰ ਪਈਆਂ
ਚੰਗੀ ਮਾੜੀ
ਇਹ ਯਾਰ ਹੁਣ ਤਾਂ ਯਾਰ ਨਹੀਂ, ਇਹਦਾ ਤਾਂ ਤੂੰ ਸਭ ਤੂੰ ਦੇਖਣਾ ਯਾਰ।
ਨੇ। ਆ ਉਹੀ ਕਹਿ ਰਿਹਾ ਤੈਨੂੰ ਮੈਂ ਮੈਂ ਤਾਂ ਆਪਣੇ ਦੜੇ 'ਚ, ਮੈਂ ਵੀ ਦੜੇ 'ਚ ਖਰੀਦਦਾ, ਦੜੇ 'ਚ ਮੈਂ ਵੀ ਦੇ ਦਿੱਤੀਆਂ ਛੋਟੀਆਂ ਵੱਡੀਆਂ ਜਿਹੜੀਆਂ ਆਈਆਂ ਦੀਆਂ।
ਹੁਣ ਕੀ ਲਾਤਾ ਮਿੱਠੂ?
ਫਿਰ ਹੁਣ ਕਿੱਥੇ ਕਹਿੰਦਾ ਤੂੰ?
ਕੀ ਲਾਤਾ?
ਇਹਨਾਂ ਤੇ ਲਾਤਾ ਯਾਰ, ਪਹਿਲਾਂ ਲਾਇਆ ਵੀ ਪੰਤਾਲੀ ਹਜ਼ਾਰ ਰੁਪਇਆ, ਫਿਰ ਹਜ਼ਾਰ ਰੁਪਇਆ ਹੋਰ ਪਾਤਾ ਯਾਰ।
ਤੂੰ ਇੱਕ ਦੱਸ ਦੇ ਯਾਰ ਇਹਨਾਂ ਨੂੰ ਵੀ ਇੰਨੇ ਦਊਂਗਾ ਮੈਂ। ਛਿਆਲੀ ਲਾਤਾ।
ਹੁਣ ਇਹ ਨਗ ਗਿਆਰਾਂ
ਕਿੰਨੇ ਨਗ ਨੇ?
ਗਿਆਰਾਂ ਨਗ ਆਹਾ।
ਨੇ।
ਗਿਆਰਾਂ।
ਇਹ ਕਹਿੰਦਾ ਵੀ ਮੈਂ ਦੂੰਗਾ ਪਚਵੰਜਾ ਹਜ਼ਾਰ ਦੇ। ਇਹ ਮੈਨੂੰ ਪਤਾ ਕਿ ਝਾਕ ਕਿੱਥੇ ਕਰਦਾਗਾ,
ਪਚਵੰਜਾ ਰੁਪਏ ਸੱਠ ਮੰਗ ਰਿਹਾ ਮੈਂ, ਸੱਠ ਮੰਗ ਰਿਹਾ, ਪਚਵੰਜਾ ਤੇ ਕਹਿਤਾ ਲਾਸਟ।
ਉਹ ਉਧਰ ਖੜੀ ਪਰਲੇ ਪਾਸੇ।
ਝਾਕ ਕਰਦਾ ਮੈਨੂੰ ਪਤਾ ਕਿੱਥੇ ਝਾਕ ਕਰਦਾ ਮੈਨੂੰ ਪਤਾ ਹੈ।
ਹਾਂ, ਉੱਥੇ ਦੇਣੀ ਨਹੀਂ।
ਉਹ ਫੇਰ ਚੜਦਾ ਨਹੀਂ ਬੰਦਾ, ਫੇਰ ਗਾਹਾਂ ਕਰ ਕੀ ਹੈ ਜਿਹੜਾ ਯਾਰ ਨਹੀਂ ਚਾ ਤੇਰਾ ਮਾਲ ਆ ਪੁੱਤ, ਐ ਨਹੀਂ ਕਰ ਗੁੱਸਾ ਕਰ ਨਹੀਂ ਹੈਗਾ,
ਚੜੇ ਨਾ ਚੜੇ ਕੋਈ ਰੌਲਾ ਨਹੀਂ ਹੈਗਾ। ਨਾ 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 ਗੁੱਸਾ ਕਾਹਦਾ ਕਰਨਾ,
ਗੁੱਸਾ ਨਹੀਂ ਕਰੀਦਾ ਹੁੰਦਾ।
ਨਹੀਂ ਗੁੱਸਾ ਕਰਨਾ ਕੋਈ ਨਹੀਂ।
ਗੁੱਸਾ ਕੋਈ ਨਹੀਂ ਹੈਗਾ ਮਿੱਠੂ।
ਤੂੰ ਕਹਿੰਦਾ ਨਹੀਂ ਭਕਾਈ ਮਾਰਦਾ ਹੈ।
ਨਾ ਨਾ ਗੁੱਸਾ ਕੋਈ
ਆਪਾਂ ਤਾਂ ਯਾਰ ਆਪਦੇ ਜਦੋਂ ਮੈਂ ਮਿਹਨਤ ਲੈਣੀ ਆ ਭਈ, ਆਪਾਂ ਤਾਂ ਮੱਥਾ ਮਾਰਾਂ ਵਿੱਚ ਯਾਰ।
ਤਾਂ ਤੈਨੂੰ ਕੋਈ ਗੱਲ ਜਿਹੜੀ ਤੇਰੀ ਮਿਹਨਤ ਤੇਰੀ ਰੱਖਣ ਲੱਗੇ, ਜਿਹੜੀ ਦੇਣੀ ਉਹ ਤਾਂ ਦੇਣੀ ਹੈ।
ਨਹੀਂ ਐ ਨਹੀਂ, ਤੈਨੂੰ ਵੀ ਕੁਛ ਤੋਂ ਬਣੇ, ਇਹਨੂੰ ਵਿਚਾਰੇ ਨੂੰ ਬਣੇ ਜਿਹੜਾ ਲੈਂਦਾ ਮਾਲ, ਤੈਨੂੰ ਵੀ ਬਣੇ। ਇਹ ਗੱਲ ਨਹੀਂ ਹੈਗੀ ਇੱਕ ਨਹੀਂ ਬਣ ਜੇ।
ਚੱਲ ਇਹਨੇ ਹਜ਼ਾਰ ਘੱਟ ਗਿਆ, ਹਜ਼ਾਰ ਤੋਂ ਵੱਧ ਬੋਲ, ਹਜ਼ਾਰ ਘੱਟ ਹੀ ਦਿੰਦਾ ਬੋਲ।
ਚੱਲ ਕੋਈ ਗੱਲ ਨਹੀਂ।
ਨਹੀਂ ਮਤਾ ਯਾਰ ਹਜ਼ਾਰ ਰੁਪਇਆ ਪਤਾ ਪਤਾ
ਹਜ਼ਾਰ ਇਹ ਘੱਟ ਕਰਦਾ ਬੋਲ।
ਲੈ ਫੜ।
ਹਾਂ।
ਬੋਲ ਬੋਲ।
ਅਜੋ ਥੱਲੇ ਆ ਜਾ ਟੋਲੇ ਟੋਲੇ
ਇਹਨਾਂ ਨੂੰ ਦੇਖ ਲਾਂਦੇ ਪਹਿਲਾਂ।
ਯਾਰ ਤੋਂ ਮਰੋ ਮਰ ਗਿਆ।
ਟੋਲੇ ਨਮੇੜਾ
ਕਰਦੀ ਹੈ।
ਬੋਲੇ ਮੈਂ ਤਾਂ ਬਸ ਠੀਕ ਹੈ, ਜਿਵੇਂ ਹੁਣ ਚੱਲ
ਨਮੇੜ ਨਾ ਮਾਰਿਆ ਹੁਣ ਯਾਰ ਕਰ ਯਾਰ ਮਾੜੇ ਬੱਚੇ ਕਾ ਕਰਨਾ ਹੈ। ਲੈ ਫੜ ਦੋ ਹਜ਼ਾਰ ਰੁਪਇਆ ਹੋ ਗਿਆ।
ਵੀ ਹੈ।
ਚਾਰ ਤੋਂ ਸਾਰੀਆਂ ਬੱਸਾਂ ਬੱਸਾਂ ਜੀ ਹੁੰਦਾ
ਉਹ ਨਹੀਂ ਮਿੱਠ, ਫਰਕ ਬਹੁਤ ਆ, ਫਰਕ ਨਾ ਹੁੰਦਾ ਮੈਂ ਤੈਨੂੰ ਪਤਾ ਕਹਿਣੀ ਨਹੀਂ ਹੈਗਾ ਸੀ ਤੇ ਰੌਲਾ ਹੀ ਵਿੱਚ ਜਦੀ ਚੁਕਾ ਦੇਣ।
ਕਿੰਨਾ ਕਰਤਾ ਹੁਣ?
ਗਿਆਰਾਂ ਪਸ਼ੂ ਵੀ ਨੇ,
ਦੋ ਤੇ ਪੰਤਾਲੀ ਹਜ਼ਾਰ ਕਿੰਨਾ ਹੋ ਗਿਆ?
ਸੰਤਾਲੀ। ਸੰਤਾਲੀ
ਹਾਂ
ਗਿਆਰਾਂ ਪਸ਼ੂ ਹੈ,
ਹੋ ਗਿਆ ਬਸ ਥੋੜਾ।
ਤਿੰਨ ਘੱਟ ਪੰਜਾਹ ਹੋ ਗਿਆ।
ਗਿਆਰਾਂ ਪਸ਼ੂ ਵੀ ਹੈ।
ਹਾਂ
ਚਲ ਉਹ ਤਾਂ ਕੋਈ ਗੱਲ ਨਹੀਂ।
ਚੱਲ ਰਹਿਣ ਦੇ ਸ਼ਰੀਕ ਫਿਰ। ਨਹੀਂ ਨਹੀਂ, ਫਿਰ ਕੋਈ ਵੱਡਾ ਮਾਲ ਲੈ ਲਾਂਗੇ ਫਿਰ।
ਕਿਉਂ? ਉਹ ਬਾਤ ਦੇਖ ਲਾ ਹੁਣ ਓਏ।
ਜਾਣ ਦੇ
ਨਹੀਂ ਨਹੀਂ ਕੋਈ ਰੌਲਾ ਨਹੀਂ ਹੈਗਾ।
ਕੋਈ ਨੀ, ਪਰ ਇਹ ਵੀ ਮੈਂ ਲੈ ਕੇ ਭਾਈ ਦਾ
ਨਾ, ਨਹੀਂ ਤਾਂ ਰੱਖ ਲੈ ਕੋਈ ਨਾ, ਫਿਰ ਆਏ ਆਪਾਂ ਨੂੰ ਟਾਈਟ ਹੋ ਜੂ ਕੰਮ ਹੈ।
ਟੈ ਤਾਂ ਰਹਿਣ ਦੇ।
ਨਹੀਂ ਉਹ ਇਹਨੂੰ ਸੀ ਆਉਣਾ ਗੱਲ ਚੜ੍ਹਦੀ ਚੜਾ ਦੇ ਵਿੱਚ ਚੜ੍ਹਦੀ ਜਨਮ ਦੀ ਚੜਾਈ ਦੇਖਿਆ ਕਰ, ਆਉਂਦੀ ਜਨਮ ਦੇਖਿਆ ਕਰ ਜੋ ਅੱਖਾਂ 'ਚ ਪੂੰਝੀ ਜਾਂਦੀ ਹੈ।
ਸਹੀ
ਉਹ ਕਾ ਤੂੰ ਕਰਦਾ ਹੈਗਾ ਇਹ ਤਾਂ ਹੁਣ ਆਉਂਦਾ ਮਾਲ ਵਿਕਦਾ ਹੈਗਾ।
ਨਹੀਂ ਤਾਂ ਚੱਲ ਸਹੀ ਗੱਲ ਹੈ, ਵੇਖਦਾ ਹੀ ਏ।
ਇਹ ਬਸ ਤੂੰ ਦੇਖ ਜਦੋਂ ਰੋਟੀ ਬਣਾ ਤਾਂ ਨਹੀਂ ਜਮਾਂਦੇ ਯਾਰ।
ਇਹ ਰੋਟੀ ਬਣਦੀ ਨਹੀਂ ਹੁੰਦੀ, ਜਦੀ ਖਿਲਾ ਦੇਣਾ ਫਿਰ ਫਿਰ ਜਦੀ ਖਿਲਾ ਦੇਣਾ ਸੀ ਫਿਰ ਇੰਨਾ ਰਹੀ ਨਹੀਂ ਕਰਨਾ ਹੀ ਨਹੀਂ ਹੈਗਾ ਸੀ।
ਕਿੱਥੇ ਬਣੂ ਰੋਟੀ ਫਿਰ? ਜਾਂ ਜਿੱਥੇ ਤੂੰ ਰੋਟੀ ਬਣਾਉਣ ਨੂੰ ਫਿਰਦਾ ਹੈਗਾ ਉੱਥੇ ਯਾਰ ਇਹ ਮਾਰੇ ਜਾਊ ਯਾਰ।
ਇਹ ਪੰਜਾਹ ਦੇ ਕਹਿੰਦਾ ਯਾਰ।
ਕਿਹੜੇ ਸਾਹਿਬ ਨੂੰ ਪੈਣੀ
ਤੈਨੂੰ ਖਿਲਾਣੀ ਉੱਥੇ ਜਦੀ ਖਿਲਾ ਦੇਣੀ
ਇਹਨੂੰ ਜੇ ਦੋ ਹਜ਼ਾਰ ਤਿੰਨ ਹਜ਼ਾਰ ਇਹਨਾਂ ਬੱਚਾ ਫਿਰ ਵਿਚਾਰੇ ਨੂੰ ਫਾਇਦਾ ਕੀ ਮਤਲਬ ਮਾਰੇਗਾ।
ਉਹਦਾ ਕੋਈ ਗੱਲ ਨਹੀਂ, ਮੈਂ ਨਹੀਂ ਕਹਿੰਦਾ।
ਕਰਨੀ ਫਿਰ ਗੱਲ ਯਾਰ, ਕੁਛ ਨਾ ਯਾਰ, ਕੋਈ ਮੇਲ ਦੇਣਾ ਯਾਰ।
ਨਾ ਮਿਲੀ।
ਮਾੜੀ ਜੀ ਮਾੜੀ ਜੀ
ਉਹ ਨਹੀਂ, ਮੈਂ ਕਿਹਾ ਜਮਾਈ ਮਾਰੇ ਜਾਊਗਾ।
ਮਾੜਾ ਜਿਹਾ ਦੇਖ ਲਾ ਉਹਨੂੰ ਖਿੱਚ ਕੇ।
ਮਾੜਾ ਜਿਹਾ ਮਾੜਾ ਜਿਹਾ ਚਲ ਕੋਈ ਯਾਰ ਜੇ ਨਹੀਂ ਕੋਈ ਨਾ ਦਿੰਦੇ ਇਹ ਖੜਾ ਰਹੂ।
ਪੁੱਛ ਕੇ ਦੇਖ ਛੇੜ ਕੇ।
ਇਹ ਫੇਰ ਮੈਨੂੰ ਕਹੂਗਾ ਮੇਰੇ ਪਸ਼ੂ ਗਿਆ, ਫੇਰ ਭਾਈ ਖੜਾ ਰਹੂਗਾ ਨਾ। ਹੁਣ ਬੇਬੇ ਚੜ੍ਹਦੀ ਚੜਾ ਹੋਊਗੀ ਉਹਦੇ ਹੱਥ ਕਰ।
ਉਹ ਨਾ ਬਚ ਕੇ ਹੀ ਨਾ ਕਹੀ ਨਾ ਦੱਸੇ।
ਖੜ ਜਾ ਤੂੰ, ਮੈਨੂੰ ਕੋਈ ਕੁਛ ਨਹੀਂ ਯਾਰ ਭੈਣ ਦੀ ਦੂਰ।
ਉਹ ਤੇਰੀ ਗੱਲ ਨਹੀਂ ਹੈਗੀ, ਉਹ ਮੇਰੀ ਗੱਲ ਸੁਣ।
ਅਰੇ ਉਹ ਅਰੇ ਬਸ ਮੈਂ ਨਹੀਂ ਹੁੰਦਾ ਹੈਗਾ, ਉਹ ਮੈਂ ਨਹੀਂ ਹੁੰਦਾ ਤੇਰੀ ਗੱਲ।
ਨਹੀਂ ਆਏ ਨਾ ਆਏ ਨਾ।
ਉਹ ਖੜ ਜਾ ਖੜ ਜਾ, ਉਹ ਖੜ ਪਿਆ ਮੇਰਾ ਬਾਪ ਮੈਂ ਦੋ ਘੰਟੇ ਪੰਜਾਹ ਦੇ ਹੋ ਗਏ ਲਾਲਾ ਮਸਲਾ।
ਫੇਰ ਕੀ ਹੋ ਗਿਆ? ਉਹ ਨਹੀਂ।
ਓਏ ਉਹ ਕੀ ਚੱਕਰ ਹੋ ਜਾਗਾ ਓਏ ਬਸ ਓਏ
ਮਾਰ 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 ਮਾਰ। ਉਹ ਨਹੀਂ ਨਹੀਂ।
ਉਹ ਦੱਬਦਾ ਉਹਨੂੰ ਫੜ ਲਿਆ।
ਨਹੀਂ।
ਹੁੰਦੇ ਹੁੰਦੇ ਯਾਰ, ਕੁਝ ਹੁੰਦੇ ਨਹੀਂ, ਉਹ ਨਹੀਂ ਨਹੀਂ ਉਹ ਨਹੀਂ ਨਹੀਂ ਵਿਕਣ ਦੀ ਗੱਲ ਨਹੀਂ ਹੈਗੀ।
ਦੋ ਰੁਪਏ ਕਮਾਉਣੇ ਆ।
ਮੈਨੂੰ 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 ਕਿਹੜੇ ਪਏ ਉਹ ਮੈਨੂੰ ਕਿਹੜੇ ਪਏ ਨੇ, ਕਿਹੜੇ ਪਏ ਨੇ, ਮੈਨੂੰ ਕਿਹੜੇ ਗੱਲ ਗੱਲ ਹੋਰ ਕੁਛ ਨਹੀਂ ਹੈਗੀ।
ਉਹ ਜਾ ਗਰੀਬ ਬੰਦਾ ਓਏ, ਉਹ ਗਰੀਬ ਬੰਦਾ, ਉਹ ਗਰੀਬ ਬੰਦਾ ਬਸ ਬਾਬਾ ਨਾ ਗਰੀਬ ਗਰੀਬ
ਕਿਹੜੇ ਪਏ ਤੇ ਮੈਨੂੰ ਪਤਾ
ਦੋ ਘੱਟ ਪੰਜਾਹ ਹਜ਼ਾਰ।
ਬਾਬਾ ਗਰੀਬ ਆ, ਪੱਕੀ ਗੱਲ ਲਾ ਲਾ ਮੈਂ ਮੰਨ ਜਾ, ਉਹ ਮੰਨ ਜਾ,
ਉਹ ਕਿਹੜੇ ਪਏ ਕਿਹੜੇ ਪਏ ਨੇ, ਕਿਹੜੇ ਪਏ ਨੇ, ਕਿਹੜੇ ਪਏ ਨੇ,
ਮੰਨ ਜਾ,
ਉਹ ਵਧੀਆ ਵਿਕਦੇ ਨੇ,
ਕਿਹੜੇ ਪਏ ਕਿਹੜੇ ਪਏ ਨੇ, ਮੈਂ ਦੇ ਦੇਣੇ ਸੀ, ਮੈਂ ਜਲਦੀ ਖਿਲਾ ਦੇਣੀ ਸੀ।
ਉਹ ਵਧੀਆ ਵਿਕਦੇ ਨੇ ਯਾਰ।
ਫੇਰ ਰਹਿਣ ਦੇ, ਕਰਦਾ ਗਰੀਬ ਬੰਦੇ ਨੂੰ।
ਚੱਲ ਵੇਚਣ ਦੇ ਹੁਣ।
ਉਹ ਲਾ ਤੁਹਾਡੀਆਂ ਨੋਟ ਦੀ ਭੈਣ ਹੋ ਕਰ ਪੰਜਾਹ ਦੇ ਹੋ ਗਈਆਂ। ਹਾਏ
ਮਾੜੀ
ਫੋਟੋ ਖਿੱਚ ਕੇ ਇੱਕ ਚੋਣੀਆਂ ਨੇ, ਇਹਦਾ ਕੱਟ ਫੱਟਿਆ ਮਾਲ ਆ ਯਾਰ।
ਫੱਟੇ ਵਾਲਾ।
ਏ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ ਅਠਾਈ ਉਨੱਤੀ ਤੀਹ। ਕੀ ਹੋ ਗਿਆ ਇਹ? ਫੜ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ। ਇੱਕ ਨੋਟ ਘੱਟ ਆ ਬਈ ਕੋਈ ਵੀ ਆ ਤੀਹ ਹੋ ਗਿਆ ਨਾ, ਇਹ ਤੂੰ ਤੀਹ ਗਣਾ।
ਨਹੀਂ, ਦੁਬਾਰਾ ਹੱਥ ਮਾਰ ਲੈ, ਕੋਈ ਚੱਕਰ ਨਹੀਂ। ਦੁਬਾਰਾ ਗਿਣ ਲੈ ਵੀਰੇ, ਦੁਬਾਰਾ ਗਿਣ।
ਆਹ ਇੱਕ ਦੋ
ਇਕੱਠੇ ਨੋਟ ਗਿਣਿਆ ਨਾ।
ਨੌ ਦਸ, ਇਹ ਦਸ ਹਜ਼ਾਰ ਹੈ।
ਚਾਲੀ ਹੋ ਗਿਆ।
ਹੈਂ, ਚਾਲੀ ਹਜ਼ਾਰ ਰੁਪਇਆ।
ਚਾਲੀ ਤੀਹ ਇਧਰ ਦਾ ਤੇਰੇ ਚਾਲੀ ਹੋ ਗਿਆ।
ਨਹੀਂ ਜੀ, ਪਤਾ ਲੱਗ ਜੇ।
ਹਾਂ ਚਾਲੀ।